ਪਰਮ ਪਿਆਰੇ ਦੋਸਤੋ ਤੁਹਾਨੂੰ ਬਹੁਤ-ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਨਮਸਕਾਰ ਸ਼ਬਬਖੈਰ ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਤੇ ਅੱਜ ਸਭ ਤੋਂ ਪਹਿਲਾਂ ਤਾਂ ਲੈਦੇ ਪੰਜਾਬ ਦੇ ਵਿੱਚ ਜੋ ਪੰਜਾਬੀ ਕਾਨਫਰੰਸ ਹੋਈ ਹੈ ਉਸ ਦੇ ਲਈ ਸਾਰਿਆਂ ਨੂੰ ਮੁਬਾਰਕਾਂ ਪਾਕਿਸਤਾਨੀ ਵੀਰਾਂ ਨੂੰ ਮੁਬਾਰਕਾਂ ਜਿਨ੍ਹਾਂ ਨੇ ਇਹ ਕਾਨਫਰੰਸ ਕਰਾਈ ਔਰ ਬਹੁਤ ਛਾਗੇ ਇਕੱਤਰ ਨਾਲ ਪੂਰੀ ਤਰ੍ਹਾਂ ਛਾਗੇ ਪੰਜਾਬ ਦੇ ਵਿੱਚ ਪਾਵੇਂ ਲੈਂਦਾ ਪੰਜਾਬ ਹੋਵੇ ਤੇ ਪਾਵੇਂ ਚੜਦਾ ਪੰਜਾਬ ਹੋਵੇ ਸਾਰੇ ਜਿੱਦਤ ਨਾਲ ਉਹਨਾਂ ਦੀਆਂ ਵੀਡੀਓਜ਼ ਉਹਨਾਂ ਦੇ ਕਲਿੱਪਸ ਦੇਖ ਰਹੇ ਨੇ ਔਰ ਕਮਾਲ ਦੀ ਜੋ ਉਛਾਹ ਦੇਖਣ ਨੂੰ ਮਿਲਿਆ ਹੈ ਪੇਸ਼ਕਾਰੀ ਦੇਖਣ ਨੂੰ ਮਿਲੀ ਹੈ ਤੇ ਉਹ ਇੱਕ ਵਾਕਈ ਤਾਰੀਫਯੋਗ ਸੀਗੀ ਸਭ ਤੋਂ ਖਾਸ ਗੱਲ ਜੋ ਮੈਂ ਕਹਿਣੀ ਚਾਹਾਂਗਾ ਚੜਦੇ ਪੰਜਾਬ ਤੋਂ ਉਹ ਇਹ ਹੈ ਕਿ ਵੀਰ ਸਿੰਘ ਜੋ ਕਿ ਆਪਣੀ ਗਾਇਕੀ ਨਾਲ ਛਾ ਗਿਆ ਉਥੇ ਨਾਨਕ ਦਾ ਪੁੱਤ ਹਾਂ 13 13 ਤੋ ਲਾਂਗਾ ਇਹ ਤਾਂ ਇੱਕ ਕਮਾਲ ਦੀ ਹੋ ਗਈ ਹੈ ਉਹਦਾ ਯਾਦਗਾਰੀ ਗੀਤ ਹੋ ਨਿਭੜਿਆ ਜਿਹੜਾ ਕਟੋ-ਕਟ ਬਹੁਤ ਧੀਰ ਤੱਕ ਯਾਦ ਰੱਖਿਆ ਜਾਏਗਾ ਨਾਨਕ ਦਾ ਪੁੱਤ ਹਾਂ 13 13 ਤੋ ਲਾਂਗਾ ਤੇ ਨਾਸਰ ਢਲੋਂ ਦੇ ਨਾਲ ਖੜਾ ਜਦੋਂ ਉਹ ਬਾਰਡਰ ਦੇ ਉੱਤੇ ਬਾਗਾ ਬਾਰਡਰ ਦੇ ਉੱਤੇ ਇਹ ਗਾ ਰਿਹਾ ਸੀਗਾ ਗੁੰਗਰਾਂ ਰਿਹਾ ਸੀਗਾ ਵਾਸੋ ਉਹ ਮਹਾਲ ਵੇਖਣਾ ਹੀ ਬਣਦਾ ਸੀਗਾ ਆ ਪਾਕਿਸਤਾਨੀ ਵੀਰਾਂ ਦੇ ਚਿਹਰੇ ਤੇ ਜੋ ਨੂਰ ਜਲਾਲ ਦਿਖ ਰਿਹਾ ਸੀਗਾ ਉਹ ਵੀ ਵੇਖਣਯੋਗ ਸੀਗਾ ਇਸ ਲਈ ਵਧਾਈ ਦੇ ਪਾਤਰ ਨੇ 나సర్ ਢਿੱਲੋਂ ਖਾਸ ਕਰਕੇ ਤੇ ਨਾਲ ਜ਼ੈਬੀ ਹੰਜ਼ਰਾ ਤੇ ਇੱਕ ਮੈਂ ਨਾਂ ਲੈਣਾ ਚਾਹਾਂ ਅੰਜੂਮ ਸਰਵਾਦਾ ਇਹ ਤਿੰਨ ਵੀਰ ਤਾਂ ਇੱਕ ਤਰ੍ਹਾਂ ਨਾਲ ਇਸ ਪੰਜਾਬੀ ਕਾਨਫਰੰਸ ਦਾ ਬਹੁਤ ਹਸਤਾਖਸ਼ਰ ਹੋ ਨਿਭੜੇ ਨੇ ਕਿਉਂਕਿ ਇਹ ਭਾਵੇਂ ਤਿੰਨੇ ਯੂਟਿਊਬਰ ਨੇ ਔਰ ਭਾਵੇਂ ਕਿ ਇਹ ਪਹਿਲਾਂ ਹੀ ਚਰਚਿਤ ਨਾਂ ਨੇ ਪਰ ਇਹਨਾਂ ਨੇ ਜਿਸ ਪਿਆਰ ਨਾਲ ਜਿਸ ਸ਼ਿੱਦਤ ਨਾਲ ਪੰਜਾਬੀ ਮਾਂ ਬੋਲੀ ਨੂੰ ਪਿਆਰ ਕੀਤਾ ਔਰ ਪੰਜਾਬੀ ਮਾਂ ਬੋਲੀ ਦੀ ਕਾਨਫਰੰਸ ਚੜ੍ਹ ਪੜ ਕੇ ਹਿੱਸਾ ਲਿਆ ਔਰ ਜਿਸ ਤਰ੍ਹਾਂ ਸਾਡੇ ਚੜ੍ਹਦੇ ਪੰਜਾਬ ਤੋਂ ਗਏ ਸਿੱਖਾਂ ਦੀ ਔਰ ਹੋਰ ਸਾਰੇ ਦੋਸਤਾ ਮਿੱਤਰਾਂ ਦੀ ਪ੍ਰਾਉਣਚਾਰੀ ਕੀਤੀ ਹੈ ਇਹ ਉਹਨਾਂ ਨੂੰ ਭਰਮਾਂ ਤੇ ਰਜਮਾਂ ਪਿਆਰ ਦਿੱਤਾ ਸਤਿਕਾਰ ਦਿੱਤਾ ਤੇ ਸਾਡੇ ਜੋ ਗੁਰਦੁਆਰਾ ਸਾਹਿਬ ਨੇ ਉੱਥੇ ਉਹਨਾਂ ਨੂੰ ਦਰਸ਼ਨ ਕਰਵਾਏ ਨੇ ਤੇ ਖੁਦ ਉਹਨਾਂ ਦੀ ਮਹਿਮਾਨ ਨਵਾਜ਼ੀ ਕੀਤੀ ਹੈ ਉਹਨਾਂ ਦਾ ਸਾਡੇ ਵੱਲੋਂ ਚੜ੍ਹਦੇ ਪੰਜਾਬੀਆਂ ਵੱਲੋਂ ਬਹੁਤ-ਬਹੁਤ ਸ਼ੁਕਰੀਆ ਬਹੁਤ-ਬਹੁਤ ਧਰਵਾਦ ਪੰਜਾਬੀਆਂ ਦੀ ਇੱਕ ਖਾਸੀਅਤ ਹੈ ਕਿ ਉਹ ਪ੍ਰੌਣਚਾਰੀ ਵੀ ਕਰਨਾ ਜਾਣਦੇ ਨੇ ਔਰ ਦਲੇਰ ਵੀ ਨੇ ਤੇ ਉਹ بڑے ਬੁੱਢੇ ਕਿਸਾਨ ਵੀ ਨੇ ਜੋ ਕਿ ਸੰਸਾਰ ਪਰ ਵਿਵਿਦ ਜਾਣੇ ਜਾਂਦੇ ਨੇ ਕਿਸਾਨੀ ਪਾਏ ਪੰਜਾਬ ਦੀ ਹੋਵੇ ਕਿ ਭਾਵੇਂ ਉਹ ਪੰਜਾਬੀ ਕਿਸਾਨੀ ਪਾਕਿਸਤਾਨ ਦੀ ਵੀ ਹੋਵੇ ਤੇ ਗੱਲ ਤਾਂ ਇੱਕੋ ਜੀ ਹੈ ਬਸ ਰੇਟਾਂ ਦਾ ਫਰਕ ਹੋਏਗਾ ਤੇ ਬਾਕੀ ਕੰਮਕਾਰ ਦਾ ਟੰਗ ਤਰੀਕਾ ਇਹ ਉਹ ਵੱਖਰਾ ਨਹੀਂ ਹੈਗਾ ਤੇ ਇਸ ਕਰਕੇ ਮੈਂ ਫਿਰ ਦੋਸਤਾਂ ਮਿੱਤਰਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਇਸ ਕਾਨਫਰੰਸ ਤੇ ਭਾਵੇਂ ਕਿ ਅੱਜ 29 ਨਵੰਬਰ ਹੈ ਤੇ 29 ਨਵੰਬਰ ਦਾ ਮੀਨਿੰਗ ਇਹ ਹੋਇਆ ਕਿ ਅੱਜ ਘੱਟੋ-ਘੱਟ 10 ਦਿਨ ਦੇ ਲਗਭਗ ਹੋ ਗਏ ਨੇ ਤੇ ਇਸ ਕਾਨਫਰੰਸ ਨੂੰ ਹੋਇਆ ਤੇ ਇਹ 8-10 ਦਿਨ ਦੇ ਵਕਫੇ ਦੇ ਵਿੱਚ ਪੰਜਾਬ ਦਾ ਜੋ ਚੜ੍ਹਦੇ ਪੰਜਾਬ ਦੇ ਵਿੱਚ ਮੈਂ ਦੇਖਿਆ ਕਿ ਉਹ ਛਾਇਏ ਹੋਏ ਨੇ ਯੂਟਿਊਬ ਦੇ ਉੱਤੇ ਫੇਸਬੁੱਕ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਸਾਰੇ ਦੋਸਤ ਮਿੱਤਰ ਬੜੇ ਕਮੈਂਟ ਵੀ ਕਰ ਰਹੇ ਨੇ ਬੜਾ ਵੇਖ ਵੀ ਰਹੇ ਨੇ ਤੇ ਤਾਰੀਫ ਵੀ ਕਰ ਰਹੇ ਨੇ ਤੇ ਇਹਦੇ ਨਾਲ ਹੀ ਮੈਂ ਫਿਰ ਇੱਕ ਵਾਰੀ ਬਹੁਤ ਬਹੁਤ ਤਨਵਾਦ ਕਰਦਾ ਮੇਰੀ ਕਵਿਤਾ ਦਾ ਇੱਕ ਸ਼ੇਰ ਹੈ ਕਿ ਅਸੀਂ ਸ਼ੂਕ ਦੇ ਦਰਿਆ ਹਾਂ ਵਗਦੇ ਰਾਵਾਂਗੇ ਅਸੀਂ ਸ਼ੂਕ ਦੇ ਦਰਿਆ ਹਾਂ ਵਗਦੇ ਰਾਵਾਂਗੇ ਅਸੀਂ ਦਗਦੇ ਅੰਗਾਰ ਹਾਂ ਦਗਦੇ ਰਾਵਾਂਗੇ ਕਹਿ ਕਸ਼ਾਂ ਨੂੰ ਮਤ ਪਾਉਂਦੀ ਸਾਡੀ ਰਵਾਨੀ ਕਹਿ ਕਸ਼ਾਂ ਦੇ ਗੀਤ ਗਾਉਂਦੇ ਫੱਬਦੇ ਰਾਂਗੇ ਫੱਬਦੇ ਰਾਂਗੇ ਇਹ ਹੈ ਪੰਜਾਬੀਆਂ ਦੀ ਖਾਸੀਅਤ ਕਿ ਉਹ ਸ਼ੂਕ ਦੇ دریا ਵਾਂਗੂ ਕੰਮ ਕਰਦੇ ਨੇ ਜਿਹਦੇ ਚ ਨਾਸਰ ਢਿਲੋਂ ਦਾ ਨਾਂ ਜਿਸ ਨੇ ਕਿ ਚੜ੍ਹਦੇ ਤੇ ਲੈਂਦੇ ਪੰਜਾਬ ਦੇ ਵਿਛੜੇ 47 ਦੇ ਵਿਛੜੇ ਪੰਜਾਬੀ ਪਰਿਵਾਰਾਂ ਨੂੰ ਮਲਾਇਆ ਸੈਂਕੜੇ ਪਰਿਵਾਰਾਂ ਨੂੰ ਮਲਾਇਆ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹ ਇੱਕ ਬਹੁਤ ਵੱਡੀ ਗੱਲ ਹੈਗੀ ਇਹ ਜੋ ਪੀਡੀਆ ਸਾਜਾਂ ਨਾਸਰ ਟਿਲੋਂ ਨੇ ਪਹਾਈਆਂ ਨੇ ਤੇ ਉਹਨਾਂ ਦਾ ਬहोत-ਬहोत शुक्रिया ਇਸ ਤਰ੍ਹਾਂ ਜ਼ੈਬੀ ਹੰਜ਼ਰਾ ਜੋ ਕਿ ਪੰਜਾਬੀ ਮਾਂ ਬੋਲੀ ਦੀ ਉਹ ਉਧਰ ਵਿਰਧ ਹੋਣ ਦੇ ਬਾਵਜੂਦ ਵੀ ਬੜਾ ਪ੍ਰਚਾਰ ਕਰ ਰਿਹਾ ਬੜੀ ਸੇਵਾ ਕਰ ਰਿਹਾ ਖੁਦ ਵੀ ਪੰਜਾਬੀ ਦੇ ਵਿੱਚ ਬੋਲ ਰਿਹਾ ਉਹ ਐਜੂਕੇਟਿਡ ਬੰਦਾ ਉਹ ਸਾਰੀ ਗੱਲ ਜਾਣਦਾ ਹੈ ਔਰ ਬੜੀ ਹਕੀਕਤ ਜਾਣਦਾ ਹੈ ਪੁਰਾਣੀਆਂ ਸਭੇਤਾਂ ਨੂੰ ਜਾਣਦਾ ਹੈ ਤੇ ਉਹਨੂੰ ਪਤਾ ਹੈ ਕਿ ਕੌਣ ਕੀ ਆ ਸੀ ਕਿੱਥੋਂ ਆ ਸੀਗਿ ਹਜ਼ਾਰਾਂ ਸਾਲਾਂ ਤੋਂ ਇਸੇ ਖਿੱਤੇ ਦੇ ਵਸਿੰਦੇ ਆ ਤੇ ਅਸੀਂ ਕਿਵੇਂ ਅ ਬਦੇਸ਼ੀਆਂ ਦੇ ਨਾਲ ਲੋਹਾ ਲਿਆ ਤੇ ਅਸੀਂ ਹੁਣ ਵੀ ਇੱਥੇ ਹੀ ਡਟੇ ਹੋਇਆ ਤੇ ਇੱਥੇ ਹੀ ਸਾਨੂੰ ਡਟੇ ਰਹਿਣਾ ਚਾਹੀਦਾ ਤੇ ਇਸ ਤਰ੍ਹਾਂ ਜੋ ਅੰਜਮ ਸਰਵਾ ਤੇ ਉਹ ਇੱਕ ਕਲਾਕਾਰ ਵੀ ਹੈ ਹਾਸਰਸ ਵਿਅੰਕ ਕਲਾਕਾਰ ਵੀ ਹੈ ਤੇ ਉਹ ਸਿਆਣਿਆਂ ਦੀਆਂ ਗੱਲਾਂ ਕਰਕੇ ਕਮਾਲ ਦੀਆਂ ਸਾਨੂੰ ਸਿੱਖਿਆਵਾਂ ਦਿੰਦਾ ਔਰ ਅਸੀਂ ਬਹੁਤ ਆਨੰਦਮਾਨ ਜੀ ਅਸੀਂ ਬਹੁਤ ਹੱਸਦੇ ਆਂ ਕਈ ਵਾਰੀ ਉਹ ਉਹਦੀਆਂ ਗੱਲਾਂ ਤੇ ਤੇ ਇਹ ਇਹ ਤਿੰਨੇ ਜਿਹੜੇ ਹੈਗੇ ਨੇ ਇਹ ਇਸ ਕਾਨਫਰੰਸ ਦੇ ਤੁਹਾਨੂੰ ਮੈਂ ਕਿਹਾ ਹਸਤਾਖਰ ਤਾਂ ਹੋ ਹੀ ਨਿਬੜੇ ਨੇ ਇਸ ਤੋਂ ਬਿਨਾਂ ਜਿਸ ਤਰ੍ਹਾਂ ਅਸੀਂ ਵੇਖਿਆ ਕਿ ਉੱਥੇ ਦੇ ਹਾਲ ਵੀ ਭਰੇ ਪਏ ਸੀਗੇ ਤੇ ਉੱਥੇ ਦੇ ਬਾਹਰ ਵੀ ਲੋਕ ਖੜੇ ਸੀਗੇ ਤੇ ਇਸ ਤਰ੍ਹਾਂ ਦਾ ਮੀਨਿੰਗ ਇਹ ਆ ਕਿ ਪੰਜਾਬੀ ਪ੍ਰਤੀਖੇਤ ਚ ਗਈ ਹੈ ਸਾਡੇ ਜੜਦੇ ਪੰਜਾਬ ਚ ਸਰਕਾਰੀ ਪਦਰ ਤੇ ਵੀ ਔਰ ਗੈਰ ਸਰਕਾਰੀ ਪਦਰ ਤੇ ਪੰਜਾਬੀ ਨੂੰ ਬਹੁਤ ਸਤਿਕਾਰ ਦਿੱਤਾ ਜਾਂਦਾ ਹੈ ਬਹੁਤ ਮਾਣ ਦਿੱਤਾ ਜਾਂਦਾ ਹੈ ਔਰ ਅਸੀਂ ਕੋਸ਼ਿਸ਼ ਕਰਦੇ ਆਂ ਵੀ ਸਾਰਾ ਸਰਕਾਰੀ ਕੰਮ ਜਿਹੜਾ ਸਾਡਾ ਪੰਜਾਬ ਸਟੇਟ ਦਾ ਪੰਜਾਬੀ ਚ ਹੋਵੇ ਉਹ ਹੋ ਵੀ ਰਿਹਾ ਤੇ ਇਹ ਬਹੁਤ ਵਧੀਆ ਗੱਲ ਹੈਗੀ ਹੈ ਇਹ ਸਾਡੇ ਬੱਚੇ ਵੀ ਪੰਜਾਬੀ ਸਿੱਖਦੇ ਨੇ ਪੰਜਾਬੀ ਬੋਲਦੇ ਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਵੀ ਕਰਦੇ ਨੇ ਤੇ ਅਸਰੇ ਹੀ ਅਸੀਂ ਉਮੀਦ ਵੀ ਕਰਦੇ ਆਂ ਕਿ ਲੈਂਦੇ ਪੰਜਾਬ ਦੇ ਵਿੱਚ ਵੀ ਜੋ तकरीबन 8 9 ਕਰੋੜ ਦੇ ਕਰੀਬ ਪੰਜਾਬੀ ਵਸਦੇ ਨੇ ਤੇ ਉਹ ਵੀ ਬਾ ਬੋਲੀ ਪੰਜਾਬੀ ਨੂੰ ਪਿਆਰ ਕਰਨ ਕਿਉਂਕਿ ਪੰਜਾਬੀ ਇੱਕ ਮਿੱਠੀ ਜ਼ੁਬਾਨ ਹੈ ਔਰ ਬੜੀ ਪੁਰਖਲੂਸ ਔਰ ਬੜਾ ਆਨੰਦਮਈ ਜ਼ੁਬਾਨ ਹੈ ਤੇ ਇਹਨੂੰ ਸੰਭਾਲਣਾ ਤੇ ਔਰ ਇਸ ਦੀ ਖਿਦਮਤ ਕਰਨਾ ਇਹ ਸਾਡਾ ਫਰਜ਼ ਬਣਦਾ ਹੈ ਤਾਂ ਕਿ ਅਸੀਂ ਅੱਖਰਾਂ ਨੂੰ ਸੰਭਾਲ ਸਕੀਏ ਅੱਖਰਾਂ ਨੂੰ ਚਲਾ ਸਕੀਏ ਚਲਾਈ ਤਾਂ ਸਾਡੇ ਗੁਰੂ ਸਾਹਿਬਾਨ ਨੇ ਅਸੀਂ ਹੋਰ ਅੱਗੇ ਇਹਨਾਂ ਦੀ ਰਵਾਇਤ ਨੂੰ ਏਦਾਂ ਜਾਰੀ ਰੱਖ ਸਕੀਏ ਤੇ ਜੋ ਉੱਥੇ ਭੰਗੜਾ ਪਾਇਆ ਗਿਆ ਤੇ ਉੱਥੇ ਗਿੱਧਾ ਪਾਇਆ ਗਿਆ ਜੋ ਉੱਥੇ ਕਬਟਾ ਮਾ ਹੋਰ ਵੀ ਪੇਸ਼ ਕੀਤੀਆਂ ਗਈਆਂ ਜਿਨ੍ਹਾਂ ਵੱਲੋਂ ਵੀ ਪੇਸ਼ ਕੀਤੀਆਂ ਗਈਆਂ ਸਾਡੇ ਵੱਲੋਂ ਬਹੁਤ-ਬਹੁਤ ਉਹਨਾਂ ਨੂੰ ਮੁਬਾਰਕਾਂ ਬਹੁਤ-ਬਹੁਤ ਉਹਨਾਂ ਨੂੰ ਅਹ ਧੰਨਵਾਦ ਉਹਨਾਂ ਦਾ ਖਾਸ ਕਰਕੇ ਪਾਕਿਸਤਾਨੀ ਪੰਜਾਬੀਆਂ ਦਾ ਕਿ ਉਹਨਾਂ ਨੇ ਇੰਨਾ ਪਿਆਰ ਤੇ ਸਤਿਕਾਰ ਦਿੱਤਾ ਸਾਨੂੰ ਇਸ ਤਰ੍ਹਾਂ ਲੱਗਦਾ ਹੁੰਦਾ ਕਈ ਵਾਰੀ ਕਿ ਪੰਜਾਬੀਆਂ ਦੀ ਜਾਨ ਖਾਸ ਕਰਕੇ ਸਿੱਖਾਂ ਦੀ ਜਿੰਦ ਜਾਨ ਲਾਹੌਰ ਸ਼ਹਿਰ ਹੈ ਕਹਿੰਦੇ ਨੇ ਜਿਹਨੇ ਲਾਹੌਰ ਨਹੀਂ ਵੇਖਿਆ ਉਹ ਜੰਮਿਆ ਹੀ ਨਹੀਂ ਇਹ ਬੜੀ ਇਧਰ ਵੀ ਗੱਲ ਪ੍ਰਚਲਿਤ ਹੈ ਪਰ ਜੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਜੋ ਗੁਰੂ ਸਾਹਿਬ ਦੀ ਧਰਤੀ ਰਿਹਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਉਧਰ ਹੋਇਆ ਨਨਕਾਣਾ ਸਾਹਿਬ ਤੇ ਗੁਰਵਰਜਨ ਸਾਹਿਬ ਤੇ ਉਹ ਲਾਹੌਰ ਚ ਵਸਦੇ ਰਹੇ ਉਹਨਾਂ ਦੀ ਸ਼ਹੀਦੀ ਵੀ ਉੱਥੇ ਰਹੀ ਸਾਡਾ ਬਹੁਤ ਕੁਝ ਸਾਡਾ ਬਹੁਤ ਕੁਝ ਲਾਹੌਰ ਚ ਜਾਂ ਲਾਹੌਰ ਦੇ ਆਲੇ ਦੁਆਲੇ ਆ ਇਹ ਇਸ ਕਰਕੇ ਪੰਜਾਬੀਆਂ ਦੀ ਜਿੰਦ ਜਾਨ ਉਹ ਇਲਾਕਾ ਹੈਗਾ ਇੱਕ ਤਰ੍ਹਾਂ ਨਾਲ ਤੇ ਉਹ ਇਲਾਕਾ ਬੜਾ ਜ਼ਰਖੇਜ਼ ਹੈ ਉਹ ਇਲਾਕਾ ਬૌਧਿਕ ਸਖਸ਼ੀਅਤਾਂ ਨੂੰ ਜਨਮ ਦਿੱਤਾ ਉਹਨੇ ਮਹਾਪ੍ਰਸ਼ੰ ਨੂੰ ਜਨਮ ਦਿੱਤਾ ਅਸੀਂ ਉਹ ਧਰਤੀ ਨੂੰ ਨਤਮਸਤਕ ਹੁੰਦਿਆਂ ਨਾਲ ਧਰਤੀ ਨੂੰ ਸਲਾਮ ਕਰਦੇ ਹਾਂ ਬាទ ਬាទ ਸ਼ੁਕਰੀਆ